ਬਿਜਲੀ ਬੰਦ ਹੋ ਗਈ ਹੈ, ਤਾਰਾਂ ਡਿੱਗੀਆਂ ਪਏ, ਲੋਕਾਂ ਦਾ ਸਿਰ ਤੇ ਮੌਤ ਮੰਡਰਾ ਰਹੀ ਹੈ, ਪਰ ਪ੍ਰਸ਼ਾਸਨ ਸੁੱਤਾ ਪਿਆ ਹੈ। ਮੌਜੂਦਾ ਸਰਕਾਰ ਦਾ ਕੋਈ ਨੁਮਾਇੰਦਾ, ਪ੍ਰਸ਼ਾਸਨ ਦਾ ਕੋਈ ਨੁਮਾਇੰਦਾ ਪਹੁੰਚੇ ਨਾ। ਇੱਥੇ ਤੱਕ ਕਿ ਬਿਜਲੀ ਦਾ ਐਸਡੀਓ ਲੋਕਾਂ ਦੇ ਫੋਨ ਨਾ ਚੱਕੇ। ਇੱਕ ਵੱਡਾ ਹਾਦਸਾ ਹੋ ਸਕਦਾ ਕਿ ਇੱਥੋਂ ਮੇਨ ਲਾਈਨ ਜਿਹੜੀ ਅੰਮ੍ਰਿਤਸਰ ਜੰਮੂ ਜਾ ਰਹੀ ਹੈ, ਉਹਦੇ ਨਾਲ ਮਿੱਟੀ ਖਿਸਕ ਰਹੀ ਹੈ। ਜੇ ਕੋਈ ਵੱਡਾ ਹਾਦਸਾ ਹੋਵੇਗਾ, ਜ਼ਿੰਮੇਵਾਰ ਮੌਜੂਦਾ ਸਰਕਾਰ ਜਾਂ ਸੈਂਟਰ ਸਰਕਾਰ ਰੇਲਵੇ ਦੀ ਵੀ ਹੋ ਸਕਦੀ ਹੈ। ਇੱਕ ਜਿਹੜਾ ਭਿਆਨਕ ਹਾਦਸਾ ਸਵੇਰੇ ਸਾਢੇ ਅੱਠ ਦਾ ਹੋਇਆ ਹੈ, ਅਸੀਂ ਪਰਮਾਤਮਾ ਦੇ ਸ਼ੁਕਰਗੁਜ਼ਾਰ ਹਾਂ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਅੱਜ ਦਮੋਰੀਆ ਪੁਲ ਦੇ ਨਾਲ ਇੱਕ ਜਿਹੜਾ ਭਿਆਨਕ ਹਾਦਸਾ ਸਵੇਰੇ ਸਾਢੇ ਅੱਠ ਦਾ ਹੋਇਆ ਹੈ, ਜਿੱਥੇ ਅਸੀਂ ਪਰਮਾਤਮਾ ਦੇ ਸ਼ੁਕਰਗੁਜ਼ਾਰ ਹਾਂ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਦੁੱਖ ਉਸ ਵੇਲੇ ਲੱਗਦਾ ਹੈ ਜਦ ਮੌਜੂਦਾ ਸਰਕਾਰ ਦਾ ਕੋਈ ਨੁਮਾਇੰਦਾ, ਪ੍ਰਸ਼ਾਸਨ ਦਾ ਕੋਈ ਨੁਮਾਇੰਦਾ ਪਹੁੰਚੇ ਨਾ। ਇੱਥੇ ਤੱਕ ਕਿ ਬਿਜਲੀ ਦਾ ਐਸਡੀਓ ਲੋਕਾਂ ਦੇ ਫੋਨ ਨਾ ਚੱਕੇ। ਬਿਜਲੀ ਬੰਦ ਹੋ ਗਈ ਹੈ, ਤਾਰਾਂ ਡਿੱਗੀਆਂ ਪਏ, ਲੋਕਾਂ ਦਾ ਸਿਰ ਤੇ ਮੌਤ ਮੰਡਰਾ ਰਹੀ ਹੈ, ਪਰ ਪ੍ਰਸ਼ਾਸਨ ਸੁੱਤਾ ਪਿਆ ਹੈ। ਬੜਾ ਦੁੱਖ ਦੀ ਗੱਲ ਹੈ ਕਿ ਅੱਜ ਸਾਡੇ ਇਲਾਕੇ ਦੀ ਕੋਈ ਸਾਰ ਲੈਣ ਵਾਲਾ ਬੰਦਾ ਨਹੀਂ ਇੱਥੇ। ਮੈਨੂੰ ਲੋਕਾਂ ਨੇ ਦੱਸਿਆ ਕਿ ਐਸਡੀਓ ਨੂੰ ਦਸ ਫੋਨ ਕਰਤੇ, ਐਕਸ਼ਨ ਕੋਈ ਬਿਜਲੀ ਦਾ ਮਹਿਕਮੇ ਦਾ। ਅੱਜ ਜੇ ਹੋਰ ਵੀ ਅਣਗਹਿਲੀ ਹੋਈ ਤਾਂ ਜਿੱਥੇ ਰੇਲਵੇ ਲਾਈਨਾਂ ਨਾਲ ਜਾ ਰਹੀਆਂ ਨੇ, ਇੱਕ ਵੱਡਾ ਹਾਦਸਾ ਹੋ ਸਕਦਾ ਕਿ ਇੱਥੋਂ ਮੇਨ ਲਾਈਨ ਜਿਹੜੀ ਅੰਮ੍ਰਿਤਸਰ ਜੰਮੂ ਜਾ ਰਹੀ ਹੈ, ਉਹਦੇ ਨਾਲ ਮਿੱਟੀ ਖਿਸਕ ਰਹੀ ਹੈ। ਜੇ ਕੋਈ ਵੱਡਾ ਹਾਦਸਾ ਹੋਵੇਗਾ, ਜ਼ਿੰਮੇਵਾਰ ਮੌਜੂਦਾ ਸਰਕਾਰ ਜਾਂ ਸੈਂਟਰ ਸਰਕਾਰ ਰੇਲਵੇ ਦੀ ਵੀ ਹੋ ਸਕਦੀ ਹੈ।
ਨੁਕਸਾਨ ਹੋਇਆ?
ਨੁਕਸਾਨ ਕਾਰਾਂ ਦਾ ਹੋਇਆ, ਪਰਮਾਤਮਾ ਸ਼ੁਕਰ ਹੈ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਮੈਂ ਫਿਰ ਤਾੜਨਾ ਕਰਦਾ ਕਿ ਇਸ ਤੋਂ ਵੱਡਾ ਜੇ ਪ੍ਰਸ਼ਾਸਨ ਹੁਣ ਵੀ ਇਹਦੇ ਸਿਰ ਤੇ ਜੂੰ ਨਾ ਸਰਕੀ, ਜੇ ਕੋਈ ਵੱਡਾ ਨੁਕਸਾਨ ਹੁੰਦਾ ਹੈ, ਉਸ ਲਈ ਮੌਕੇ ਦਾ ਐਮਐਲਏ, ਇੱਥੇ ਦਾ ਐਮਪੀ, ਉਹ ਜ਼ਿੰਮੇਵਾਰ ਹੋਣਗੇ। ਬਿਜਲੀ ਬੰਦ ਹੋ ਗਈ ਹੈ, ਤਾਰਾਂ ਡਿੱਗੀਆਂ ਪਏ, ਲੋਕਾਂ ਦਾ ਸਿਰ ਤੇ ਮੌਤ ਮੰਡਰਾ ਰਹੀ ਹੈ, ਪਰ ਪ੍ਰਸ਼ਾਸਨ ਸੁੱਤਾ ਪਿਆ ਹੈ। ਮੌਜੂਦਾ ਸਰਕਾਰ ਦਾ ਕੋਈ ਨੁਮਾਇੰਦਾ, ਪ੍ਰਸ਼ਾਸਨ ਦਾ ਕੋਈ ਨੁਮਾਇੰਦਾ ਪਹੁੰਚੇ ਨਾ। ਇੱਥੇ ਤੱਕ ਕਿ ਬਿਜਲੀ ਦਾ ਐਸਡੀਓ ਲੋਕਾਂ ਦੇ ਫੋਨ ਨਾ ਚੱਕੇ। ਇੱਕ ਵੱਡਾ ਹਾਦਸਾ ਹੋ ਸਕਦਾ ਕਿ ਇੱਥੋਂ ਮੇਨ ਲਾਈਨ ਜਿਹੜੀ ਅੰਮ੍ਰਿਤਸਰ ਜੰਮੂ ਜਾ ਰਹੀ ਹੈ, ਉਹਦੇ ਨਾਲ ਮਿੱਟੀ ਖਿਸਕ ਰਹੀ ਹੈ। ਜੇ ਕੋਈ ਵੱਡਾ ਹਾਦਸਾ ਹੋਵੇਗਾ, ਜ਼ਿੰਮੇਵਾਰ ਮੌਜੂਦਾ ਸਰਕਾਰ ਜਾਂ ਸੈਂਟਰ ਸਰਕਾਰ ਰੇਲਵੇ ਦੀ ਵੀ ਹੋ ਸਕਦੀ ਹੈ। ਇੱਕ ਜਿਹੜਾ ਭਿਆਨਕ ਹਾਦਸਾ ਸਵੇਰੇ ਸਾਢੇ ਅੱਠ ਦਾ ਹੋਇਆ ਹੈ, ਅਸੀਂ ਪਰਮਾਤਮਾ ਦੇ ਸ਼ੁਕਰਗੁਜ਼ਾਰ ਹਾਂ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਅੱਜ ਦਮੋਰੀਆ ਪੁਲ ਦੇ ਨਾਲ ਇੱਕ ਜਿਹੜਾ ਭਿਆਨਕ ਹਾਦਸਾ ਸਵੇਰੇ ਸਾਢੇ ਅੱਠ ਦਾ ਹੋਇਆ ਹੈ, ਜਿੱਥੇ ਅਸੀਂ ਪਰਮਾਤਮਾ ਦੇ ਸ਼ੁਕਰਗੁਜ਼ਾਰ ਹਾਂ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਦੁੱਖ ਉਸ ਵੇਲੇ ਲੱਗਦਾ ਹੈ ਜਦ ਮੌਜੂਦਾ ਸਰਕਾਰ ਦਾ ਕੋਈ ਨੁਮਾਇੰਦਾ, ਪ੍ਰਸ਼ਾਸਨ ਦਾ ਕੋਈ ਨੁਮਾਇੰਦਾ ਪਹੁੰਚੇ ਨਾ। ਇੱਥੇ ਤੱਕ ਕਿ ਬਿਜਲੀ ਦਾ ਐਸਡੀਓ ਲੋਕਾਂ ਦੇ ਫੋਨ ਨਾ ਚੱਕੇ। ਬਿਜਲੀ ਬੰਦ ਹੋ ਗਈ ਹੈ, ਤਾਰਾਂ ਡਿੱਗੀਆਂ ਪਏ, ਲੋਕਾਂ ਦਾ ਸਿਰ ਤੇ ਮੌਤ ਮੰਡਰਾ ਰਹੀ ਹੈ, ਪਰ ਪ੍ਰਸ਼ਾਸਨ ਸੁੱਤਾ ਪਿਆ ਹੈ। ਬੜਾ ਦੁੱਖ ਦੀ ਗੱਲ ਹੈ ਕਿ ਅੱਜ ਸਾਡੇ ਇਲਾਕੇ ਦੀ ਕੋਈ ਸਾਰ ਲੈਣ ਵਾਲਾ ਬੰਦਾ ਨਹੀਂ ਇੱਥੇ ਮੈਨੂੰ ਲੋਕਾਂ ਨੇ ਦੱਸਿਆ ਕਿ ਐਸਡੀਓ ਨੂੰ ਦਸ ਫੋਨ ਕਰਤੇ, ਐਕਸ਼ਨ ਕੋਈ ਬਿਜਲੀ ਦਾ ਮਹਿਕਮੇ ਦਾ। ਅੱਜ ਜੇ ਹੋਰ ਵੀ ਅਣਗਹਿਲੀ ਹੋਈ ਤਾਂ ਜਿੱਥੇ ਰੇਲਵੇ ਲਾਈਨਾਂ ਨਾਲ ਜਾ ਰਹੀਆਂ ਨੇ, ਇੱਕ ਵੱਡਾ ਹਾਦਸਾ ਹੋ ਸਕਦਾ ਕਿ ਇੱਥੇ ਮੇਨ ਲਾਈਨ ਜਿਹੜੀ ਅੰਮ੍ਰਿਤਸਰ ਜੰਮੂ ਜਾ ਰਹੀ ਹੈ, ਉਹਦੇ ਨਾਲ ਮਿੱਟੀ ਖਿਸਕ ਰਹੀ ਹੈ। ਜੇ ਕੋਈ ਵੱਡਾ ਹਾਦਸਾ ਹੋਵੇਗਾ, ਜ਼ਿੰਮੇਵਾਰ ਮੌਜੂਦਾ ਸਰਕਾਰ ਜਾਂ ਸੈਂਟਰ ਸਰਕਾਰ ਰੇਲਵੇ ਦੀ ਵੀ ਹੋ ਸਕਦੀ ਹੈ।
ਕੀ ਕੁਝ ਨੁਕਸਾਨ ਹੋਇਆ?
ਨੁਕਸਾਨ ਕਾਰਾਂ ਦਾ ਹੋਇਆ, ਪਰਮਾਤਮਾ ਸ਼ੁਕਰ ਹੈ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਮੈਂ ਫਿਰ ਤਾੜਨਾ ਕਰਦਾ ਕਿ ਇਸ ਤੋਂ ਵੱਡਾ ਜੇ ਪ੍ਰਸ਼ਾਸਨ ਹੁਣ ਵੀ ਇਹਦੇ ਸਿਰ ਤੇ ਜੂੰ ਨਾ ਸਰਕੀ, ਜੇ ਕੋਈ ਵੱਡਾ ਨੁਕਸਾਨ ਹੁੰਦਾ ਹੈ, ਉਸ ਲਈ ਮੌਕੇ ਦਾ ਐਮਐਲਏ, ਇੱਥੇ ਦਾ ਐਮਪੀ ਉਹ ਜ਼ਿੰਮੇਵਾਰ ਹੋਣਗੇ।